ਬਈ ਗੁਰੂ ਗੋਬਿੰਦ ਸਿੰਘ ਜੀ ਤੇ ਸ਼ਰਦਾ ਰੱਖਣ ਕਰਕੇ ਇਸ ਮੁਸਲਮਾਨ ਲਿਖਾਰੀ ਨੂੰ 30 ਸਾਲ ਲਈ ਮਸਜਿਦ ਬਣਨ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਮੁਸਲਮਾਨ ਦਾ ਇੰਨਾ ਕਸੂਰ ਸੀ ਕਿ ਇਸ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਤੇ ਲਈ ਆਪਣੀ ਕਲਮ 'ਚ ਉਹ ਲਿਖਿਆ ਜਿਸ ਨੂੰ ਅੱਜ ਤੱਕ ਸਿੱਖ ਹਾੜੀ ਪ੍ਰਚਾਰਕ ਆਪਣੇ ਸਮਾਗਮਾਂ ਵਿੱਚ ਸੁਣਾਉਂਦੇ ਹਨ। ਇਹ ਲਿਖਾਰੀ ਹੈ ਤਾਂ ਇੱਕ ਮੁਸਲਮਾਨ ਸੀ ਪਰ ਗੁਰੂ ਸਾਹਿਬ ਪ੍ਰਤੀ ਇੰਨੀ ਸ਼ਰਦਾ ਸੀ ਕਿ ਆਪ ਕਾਫਰ ਹੋਣਾ ਵੀ ਪਸੰਦ ਹੋਇਆ। ਸਿਰਫ ਇੰਨਾ ਹੀ ਨਹੀਂ ਗੁਰੂ ਸਾਹਿਬ ਪ੍ਰਤੀ ਲਿਖੀ ਆਪਣੀਆਂ ਕਵਤਾਵਾਂ ਕਰਕੇ ਇਸ ਮੁਸਲਮਾਨ ਲਿਖਾਰੀ ਨੂੰ 30 ਸਾਲਾਂ ਲਈ ਮਸਜਿਦ ਬ ਅਤੇ ਆਪਣੇ ਧਰਮ ਵਿੱਚੋਂ ਸ਼ੇਕ ਕਰ ਦਿੱਤਾ ਗਿਆ ਸੀ ਇਸ ਮੁਸਲਮਨ ਖਰੀਦਾ ਨਾਮ ਅੱਲਾ ਯਾਰ ਖਾਂ ਯੋਗੀ ਸੀ ਜਿਨ੍ਹਾਂ ਦੀਆਂ ਲਿਖੀਆਂ ਕਵਤਾਂਵਾਂ ਅੱਜ ਵੀ ਆਪਾਂ ਅਕਸਰ ਸੁਣਦੇ ਹਾਂ ਤੇ ਇਹ ਲਿਖਦੇ ਨੇ ਕਰਤਾਰ ਕੀ ਸੁਗੰਧ ਹੈ ਨਾਨਕ ਕੀ ਕਸਮ ਹੈ ਜਿੰਨੀ ਵੀ ਹੋ ਗੁਰੂ ਗੋਬਿੰਦ ਸਿੰਘ ਕੀ ਵੈ ਤਾਰੀਫ ਕਮ ਹੈ ਫਿਰ ਅੱਗੇ ਲਿਖਦੇ ਨੇ ਬਸ ਇੱਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲੀਏ ਅੱਲਾ ਯਾਰ ਖਾਂ ਯੋਗੀ ਹੋਣਾ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਹਬਜ਼ਾਦਿਆਂ ਦੀ ਯਾਦ ਵਿੱਚ ਦੋ ਮਹਾਨ ਰਚਨਾਵਾਂ ਗਾਂਝੇ ਸ਼ਹੀਦਾਂ ਤੇ ਸ਼ਹੀਦਾਂ ਵਫਾ ਰਚੀਆਂ ਜਿਸ ਵਿੱਚ ਸਹਬਜ਼ਾਦਿਆਂ ਇਸਾਨੀ ਸ਼ਹਾਦਤ ਨੂੰ ਬਿਆਨ ਕੀਤਾ ਹੈ ਤੇ ਜੋ ਤਾਰੀਫ ਗੁਰੂ ਗੋਬਿੰਦ ਸਿੰਘ ਜੀ ਦੀ ਅੱਲਾ ਯਾਰ ਖਾਂ ਯੋਗੀ ਹੋਣਾ ਨੇ ਆਪਣੀਆਂ ਕਵਿਤਾਵਾਂ ਵਿੱਚ ਕੀਤੀ ਉਹ ਕੁਝ ਮੁਸਲਮਾਨ ਲੋਕਾਂ ਵੱਲੋਂ ਬਰਦਾਸ਼ਤਾਂ ਕੀਤੀ ਗਈ ਕਿ ਇੱਕ ਮੁਸਲਮਾਨ ਦੂਜੇ ਧਰਮ ਬਾਰੇ ਇਹ ਸਭ ਕਿਵੇਂ ਲਿਖ ਸਕਦਾ ਹੈ ਇਸ ਲਈ ਯੋਗੀ ਜੀ ਨੂੰ ਕਾਫਰ ਬੁਲਾਉਣਾ ਸ਼ੁਰੂ ਕਰ ਦਿੱਤਾ ਅਤੇ ਲਾਹੌਰ ਦੀ ਮਸਜਿਦ ਮਾਜੀ ਦੇ ਪੇਸ਼ ਜੋ ਔਰੰਗਜ਼ੇਬ ਵੱਲੋਂ ਬਣਾਈ ਗਈ ਸੀ ਤੇ ਉੱਥੋਂ ਦੇ ਕਾਜੀ ਵੱਲੋਂ ਫਤਵਾ ਸੁਣਾਇਆ ਗਿਆ ਕਿ ਅਸੀਂ ਇਸ ਸ਼ਾਇਰ ਨੂੰ ਧਰਮ ਵਿੱਚੋਂ ਕੱਢਦੇ ਹਾਂ ਹੁਣ ਇਸ ਦਾ ਇਸਲਾਮ ਨਾਲ ਕੋਈ ਸਬੰਧ ਨਹੀਂ ਤੇ ਹੁਣ ਇਸ ਦਾ ਕੋਈ ਵੀ ਨਵਾਜ਼ੇ ਜਨਾਜ਼ਾ ਤੇ ਜਨਾਜ਼ਾ ਇਹਤ ਨਹੀਂ ਵੜੇਗਾ ਅਤੇ 30 ਸਾਲਾਂ ਤੱਕ ਮਸਜਿਦ ਵੜਨ ਤੇ ਵੀ ਪਾਬੰਦੀ ਲਾ ਦਿੱਤੀ ਗਈ ਤੇ ਇਸ ਫਾਤਵੇ ਤੋਂ ਬਾਅਦ ਅੱਲਾ ਯਾਰ ਖਾਂ ਯੋਗੀ ਨੇ ਕਿਹਾ ਕਿ ਜੋ ਮੈਂ ਲਿਖਿਆ ਹੈ ਉਹ ਸੱਚ ਲਿਖਿਆ ਹੈ ਅਤੇ ਇਸ ਨੂੰ ਮੈਂ ਬਦਲਾਂਗਾ ਨਹੀਂ ਤੇ ਰੈਂਦੀ ਜ਼ਿੰਦਗੀ ਤੱਕ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦੇ ਇਸ ਫਾਨੀ ਜਹਾਨ ਨੂੰ ਸਦਾ ਲਈ ਅਲਵਿਦਾ ਕਹਿ ਗਈ ਤੇ ਅੱਲਾ ਯਾਰ ਖਾਂ ਯੋਗੀ ਦੀ ਯਾਦ ਨੂੰ ਹਮੇਸ਼ਾ ਜਿਉਂਦਾ ਰੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ ਫੋਟੋਸ ਕੇਂਦਰੀ ਸਿੱਖ ਹਜਾਇਬ ਘਰ ਵਿੱਚ ਸਦਾ ਲਈ ਲਾ ਦਿੱਤੀ ਗਈ ਤੇ ਵੀਡੀਓ ਨੂੰ ਲਾਈਕ ਕਰਕੇ ਵੀਡੀਓ ਨੂੰ ਬਾਕੀ ਸਿੱਖ ਸੰਗਤ ਤੱਕ ਜ਼ਰੂਰ P.